ਕੁਰਾਲੀ ਵਿੱਚ ਸਵੇਰੇ ਸਵੇਰੇ ਦੋ ਸੁਨਿਆਰਾਂ ਦੀ ਦੁਕਾਨਾਂ ਦੇ ਟੁੱਟੇ ਸ਼ਟਰ। ਲੱਖਾਂ ਦਾ ਚਾਂਦੀ ਦਾ ਸਮਾਨ ਹੋਇਆ ਚੋਰੀ। ਚੋਰਾਂ ਦੀ ਗਿਣਤੀ ਵੇਖ ਤੁਸੀਂ ਵੀ ਜਾਓਗੇ ਸਹਿਮ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI। ਲਗਾਤਾਰ ਕੁਰਾਲੀ ਦੇ ਵਿੱਚ ਚੋਰੀਆਂ ਹੋ ਰਹੀਆਂ ਅਤੇ ਚੋਰ ਇਸ ਇੰਜ ਨਜ਼ਰ ਆ ਰਹੇ ਨੇ ਕਿ ਪੁਲਿਸ ਸੁਸਤ ਹੈ ਅਤੇ ਚੋਰ ਚੁਸਤ ਹੈ, ਕਿਉਂਕਿ ਲਗਾਤਾਰ ਰਾਤ ਨੂੰ ਅੱਠ ਤੋਂ ਲੈ ਕੇ ਬਾਰਾਂ ਲੋਕ ਕੁਰਾਲੀ ਦੀ ਸਬਜ਼ੀ ਮੰਡੀ ਵਿੱਚ ਆਉਂਦੇ ਨੇ, ਦੋ ਦੁਕਾਨਾਂ ਦੇ ਸ਼ਟਰ ਵੀ ਤੋੜਦੇ ਨੇ ਅਤੇ ਉਸ ਤੋਂ ਬਾਅਦ ਇੱਕ ਦੁਕਾਨ ਵਿੱਚੋਂ ਲੱਖਾਂ ਦਾ ਸਮਾਨ ਚੋਰੀ ਕਰਕੇ ਰਫੂ ਚੱਕਰ ਵੀ ਹੋ ਜਾਂਦੇ ਨੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਅ, ਤਸਵੀਰਾਂ ਦਿਖਾਣ। ਇਹ ਤਸਵੀਰਾਂ ਹੈ ਰਾਜੂ ਜਵੈਲਰ ਦੀਆਂ, ਜਿੱਥੇ ਕਿ ਦੇਰ ਰਾਤ ਤਕਰੀਬਨ ਦੋ ਵਜੇ ਦੇ ਕਰੀਬ ਇਸ ਦੁਕਾਨ ਦੇ ਵਿੱਚ ਚੋਰੀ ਹੋਈ ਹੈ ਅਤੇ ਸ਼ਟਰ ਦੀ ਤੁਹਾਨੂੰ ਤਸਵੀਰਾਂ ਵੀ ਦਿਖ- ਵਿਖਾ ਰਹੇ ਹਾਂ ਕਿ ਅ, ਸ਼ਟਰ ਪੀਲਾ ਪੂਰਾ ਹੈਵੀ ਸ਼ਟਰ ਹੈ ਜੋ ਕਿ ਟੁੱਟਿਆ ਹੋਇਆ ਹੈ ਅ, ਅਤੇ ਚੋਰ ਚੋਰਾਂ ਦੀ ਗਿਣਤੀ ਜੋ ਅੱਠ ਤੋਂ ਲੈ ਕੇ ਬਾਰਾਂ ਤੱਕ ਦੱਸੀ ਜਾ ਰਹੀ ਹੈ ਅਤੇ ਕਾਫੀ ਹਥਿਆਰ ਵੀ ਉਹਨਾਂ ਦੇ ਹੱਥਾਂ ਵਿੱਚ ਸੀ ਅਤੇ ਚੋਰਾਂ ਵੱਲੋਂ ਇਹ ਦੁਕਾਨ ਦਾ ਸ਼ਟਰ ਪੁੱਟਿਆ ਗਿਆ ਅਤੇ ਸ਼ਟਰ ਪੁੱਟਣ ਤੋਂ ਬਾਅਦ ਚੋਰ ਦੁਕਾਨ ਦੇ ਵਿੱਚ ਦਾਖਲ ਹੋਏ ਅਤੇ ਲੱਖਾਂ ਦਾ ਸਮਾਨ ਚੋਰੀ ਕਰਕੇ ਬਾਹਰ ਆ ਗਏ। ਅਤੇ ਇਸ ਤੋਂ ਬਾਅਦ ਜਦੋਂ ਚੋਰ ਤਕਰੀਬਨ ਪੰਜ ਸੱਤ ਮਿੰਟ ਇੱਥੇ ਰਹੇ ਤੇ ਉਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਵੀ ਨਜ਼ਰ ਆ ਰਹੇ ਨੇ ਅਤੇ ਇਸ ਤੋਂ ਬਾਅਦ ਇਹ ਇਸੀ ਦੁਕਾਨ ਦੀ ਨਾਲ ਦੀ ਦੁਕਾਨ ਨਿਊ ਗੋਗਨਾ ਜਵੈਲਰ ਦੀ ਦੁਕਾਨ ਦੇ ਅ, ਵਿੱਚ ਦਾਖਲ ਵੀ ਹੁੰਦੇ ਨੇ ਅਤੇ ਇੱਥੇ ਦਾ ਸ਼ਟਰ ਵੀ ਇਹਨਾਂ ਵੱਲੋਂ ਅ, ਪੁੱਟਿਆ ਜਾਂਦਾ ਹੈ ਅਤੇ ਸ਼ਟਰ ਪੁੱਟਣ ਤੋਂ ਬਾਅਦ ਅ, ਜਦੋਂ ਇਹ ਸ਼ਟਰ ਪੁੱਟ ਹੋ ਜਾਂਦਾ ਹੈ, ਤੁਹਾਨੂੰ ਕੈਮਰੇ ਵਿੱਚ ਨਾਲ ਦੀ ਨਾਲ ਅਸੀਂ ਤਸਵੀਰਾਂ ਵੀ ਅ, ਸ਼ਟਰ ਦੀਆਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਚੋਰਾਂ ਵੱਲੋਂ ਇਹ ਸ਼ਟਰ ਪੁੱਟਿਆ ਗਿਆ ਹੈ ਅਤੇ ਸ਼ਟਰ ਜ- ਕੋ- ਕਾਫੀ ਹੈਵੀ ਸ਼ਟਰ ਨਜ਼ਰ ਆ ਰਿਹਾ ਤੇ ਨੀਚੇ ਤੋਂ ਸੈਂਟਰ ਲੋਕ, ਜਿਹਨੂੰ ਆਪਣੇ ਲੋਕ ਕਹਿੰਦੇ ਨੇ ਕਿ ਸੈਂਟਰ ਲੋਕ ਜ਼ਰੂਰ ਲਗਵਾਇਓ, ਅਤੇ ਜਦੋਂ ਸੈਂਟਰ ਲੋਕ ਵੀ ਪੁੱਟਿਆ ਤੇ ਸ਼ਟਰ ਵੀ ਚੁੱਕਿਆ ਤੇ ਜਗ੍ਹਾ ਜਦੋਂ ਚੋਰ ਅੰਦਰ ਦਾਖਲ ਹੋਣ ਲੱਗੇ ਤਾਂ ਇਸ ਤਰ੍ਹਾਂ ਦਾ ਸਾਇਰਨ ਅੰਦਰੋਂ ਵੱਜਣ ਲੱਗਿਆ। ਸਾਇਰਨ ਦੀ ਆਵਾਜ਼ ਸੁਣਨ ਤੋਂ ਬਾਅਦ ਚੋਰਾਂ ਨੂੰ ਲੱਗਿਆ ਕਿ ਹੁਣ ਜ਼ਿਆਦਾ ਹੰਗਾਮਾ ਹੋ ਗਿਆ ਤੇ ਇੱਥੋਂ ਰਫੂ ਚੱਕਰ ਹੋ ਗਏ। ਫਿਲਹਾਲ ਇਸ ਦੁਕਾਨ ਦੇ ਵਿੱਚ ਅ, ਚੋਰੀ ਅ, ਨਹੀਂ ਹੋਈ, ਕਿਉਂਕਿ ਚੋਰਾਂ ਦੇ ਹੌਸਲੇ ਤਾਂ ਕਾਫੀ ਬੁਲੰਦ ਸੀ, ਪਰ ਕਿਤੇ ਨਾ ਕਿਤੇ ਅ, ਚੋਰ ਜਿਹੜੇ ਹੈ ਉਹ ਕਾਫੀ ਭਾਰੀ ਪੈਂਦੇ ਹੋਏ ਪੁਲਿਸ ਤੇ ਵੀ ਨਜ਼ਰ ਆ ਰਹੇ ਨੇ। ਇਹ ਵੀ ਗੱਲ ਦੱਸੀ ਜਾ ਸਕਦੀ ਹੈ ਕਿ ਚੋਰ ਅ, ਕਾਫੀ ਵੱਡੀ ਗਿਣਤੀ 'ਚ ਸੀ ਤੇ ਰਾਤ ਨੂੰ ਹਥਿਆਰ ਲੈ ਕੇ ਘੁੰਮਦੇ ਹੋਏ ਅ, ਨਜ਼ਰ ਵੀ ਆ ਰਹੇ ਸਨ। ਅਤੇ ਗੱਲਬਾਤ ਵੀ ਅਨਿਲ ਜੀ ਨਾਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਕੋਈ ਵੀ ਟਾਰਗੇਟ ਹੋ ਸਕਦਾ।
ਸਰ, ਆਪਣਾ ਨਾਮ ਕੀ ਹੈ ਜੀ?
ਅਨਿਲ ਕੁਮਾਰ ਗੋਗਨਾ ਰਿੰਕੂ ਜੀ।
ਅ, ਤੁਹਾਡੀ ਦੁਕਾਨ ਕਿੱਥੇ ਹੈ ਜੀ?
ਇਹ ਮਾਤਾ ਰਾਣੀ ਚੌਂਕ, ਫੁਆਰਾ ਚੌਂਕ ਤੇ ਜੀ, ਕੁਰਾਲੀ।
ਅ, ਤੁਹਾਡੀ ਦੁਕਾਨ ਦਾ ਸ਼ਟਰ ਪੁੱਟਿਆ ਹੋਇਆ ਸੀ, ਤੁਹਾਨੂੰ ਕੀ ਇਸ ਬਾਰੇ ਜਾਣਕਾਰੀ ਕਦੋਂ ਮਿਲੀ?
ਇਹ ਜਨਾਬ ਸਾਨੂੰ ਤਕਰੀਬਨ ਇੱਕ ਵੱਜ ਕੇ ਪੰਜਾਹ ਮਿੰਟ ਤੇ ਮੈਨੂੰ ਕਾਲ ਆਈ ਮੇਰੇ ਵੀਰ ਗੁਆਂਢੀ ਦੀ, ਬਿੱਟੂ ਕਰਿਆਨਾ ਸਟੋਰ ਵਾਲਿਆਂ ਦੀ, ਤੇ ਸਾਡੇ ਉਹਨਾਂ ਨੇ ਮੈਨੂੰ ਦੱਸਿਆ ਕਿ ਕਿ ਵੀ ਰਿੰਕੂ ਜਲਦੀ ਆ ਜਾ, ਗੋਗਨਾ ਜੀ ਤੁਹਾਡੇ ਨਾ ਮੰਨ ਲਓ ਸ਼ਟਰ ਜਿਹੜੇ ਹੈਗੇ ਆ ਉਹ ਪੱਟ ਤੇ ਦੋ ਦੁਕਾਨਾਂ ਦੇ, ਇੱਕ ਮੇਰੇ ਨਾਲ ਆ ਰਾਜੂ ਜਿਊਲਰ ਜੀ।
ਤੇ ਕੋਈ ਨੁਕਸਾਨ ਹੋਇਆ ਜੀ?
ਅ, ਨੁਕਸਾਨ ਬਚਾਅ ਹੋ ਗਿਆ ਜੀ। ਪਹਿਲਾਂ ਉਧਰ ਪਾਟ ਲਾਇਆ ਉਹਨਾਂ ਨੇ, ਬ- ਤਕਰੀਬਨ ਨੌ ਕੁ ਬੰਦੇ ਤਾਂ ਸਾਡੇ ਕੋਲ ਕੈਮਰੇ 'ਚ ਆਏ ਹੋਏ ਆ। ਮੈਨੂੰ ਲੱਗਦਾ ਵੀ ਇਹ ਬਾਰਾਂ ਤੇਰਾਂ ਬੰਦੇ ਦਾ ਗਰੁੱਪ ਹੋਊਗਾ, ਕੁਛ ਗੱਡੀ ਗੁੱਡੀ 'ਚ ਖੜੇ ਹੋਣੇ ਤੇ ਸਾਰਾ ਗਰਾਊਂਡ 'ਚ ਨੂੰ ਨੱਠ ਕੇ ਗਏ ਆ।
ਅ, ਤੁਸੀਂ ਦੁਕਾਨ ਤੇ ਕੋਈ ਸਾਇਰਨ ਵਗੈਰਾ ਕੁਝ ਇਸ ਤਰ੍ਹਾਂ ਦਾ ਲਾਇਆ ਹੋਇਆ ਜੀ?
ਹਾਂ ਬਿਲਕੁਲ ਜਨਾਬ, ਸਾਇਰਨ ਲੱਗਿਆ ਹੋਇਆ ਸੀ, ਤਾਂ ਹੀ ਉਹ ਭਾਵੁਕ ਹੋ ਕੇ ਥੋੜ੍ਹਾ ਜਿਹਾ ਡਰ ਭੈ ਦੇ ਵਿੱਚ ਆ ਕਰਕੇ ਉਹ ਅ, ਉਹਨਾਂ ਨੇ ਜਿਹੜਾ ਹੈਗਾ ਅੱਗੇ ਵਾਧਾ ਨਹੀਂ ਕਰਿਆ, ਨਹੀਂ ਤਾਂ ਅੱਗੇ ਤਿਜੋਰੀ ਵੱਲ ਵੀ ਵੱਧ ਸਕਦੇ ਸੀ। ਇੰਨੇ ਨੂੰ ਸਾਡੇ ਫਿਰ ਗੁਆਂਢੀ ਆ ਗਏ ਬਿੱਟੂ ਵੀਰ, ਉਹਨਾਂ ਨੇ ਉਹਨਾਂ ਦੇ ਆ- ਉਹਨਾਂ ਦਾ ਬੇਟਾ ਆਇਆ ਨਾਲ, ਤੇ ਉਹ ਉਹਨੇ ਕੋਸ਼ਿਸ਼ ਕਰੀ ਭਜਾਉਣ ਦੀ, ਰੌਲਾ ਪਾਉਣ ਦੀ, ਉਹਨਾਂ ਦੇ ਬੇਟੇ ਦੇ ਮਾਰੀ ਉਹਨੇ ਰੋਡ, ਦੋ ਰੋੜਾਂ ਛੱਡ ਕੇ ਉਰੇ ਸਾਡੇ ਕੋਲ ਜੀ, ਉਹ ਉੱਥੇ ਡਰ ਦੇ ਮਾਰੇ ਭੱਜਦੇ ਹੋਏ। ਦੋ ਰੋੜਾਂ ਸੀ, ਉਹਨਾਂ ਨੇ ਸ਼ਟਰ ਸਾਡੇ ਤੋੜੇ ਰੋੜਾਂ ਦੇ ਨਾਲ, ਇੱਕ ਉੱਧਰ ਰਾਜੂ ਜਿਊਲਰ ਦੀ ਦੁਕਾਨ ਦੇ ਕੋਲ ਅ, ਤੋੜਿਆ ਹੋਇਆ, ਉਹਦੇ ਕੋਲ ਛੱਡ ਕੇ ਰੋੜ, ਇੱਕ ਮੇਰੇ ਵਾਲੇ ਪਾਸੇ ਛੱਡ ਕੇ ਰੋੜ।
ਅ, ਗੋਗਨੋ ਜੀ, ਕੀ ਕਹਿਣਾ ਚਾਹੁੰਦੇ ਹੋ? ਪੁਲਿਸ ਰਾਤ ਨੂੰ ਗਸ਼ਤ ਬਹੁਤ ਜ਼ਿਆਦਾ ਘੱਟ ਹੈ, ਲਗਾਤਾਰ ਕੁਰਾਲੀ ਵਿੱਚ ਚੋਰੀਆਂ ਹੋ ਰਹੀਆਂ ਤੇ ਨਿਸ਼ਾਨਾ ਸੁਨਿਆਰ ਬਰਾਦਰੀ ਬਣਾਈ ਜਾ ਰਹੀ ਹੈ।
ਵੀਰ ਜੀ, ਇੱਕ ਤਾਂ ਮੈਂ ਪਹਿਲਾਂ ਦੱਸਣਾ ਚਾਹੁੰਦਾ ਕਿ ਜੋ ਸੁਨਿਆਰਾਂ ਦਾ ਕੰਮ ਹੈ ਅੱਜ ਕੱਲ੍ਹ ਟਾਰਗੇਟ ਚੋਰਾਂ ਨੂੰ ਇਹ ਇੱਕ ਨੰਬਰ 'ਤੇ ਲਿਆ ਜਾਂਦਾ। ਤੁਸੀਂ ਦੇਖਿਆ ਜਲੰਧਰ ਵੀ ਇਹ ਹੋਇਆ ਜਿਹੜਾ ਕਾਂਡ ਹੋਇਆ, ਇਹ ਸੁਨਿਆਰ ਨੂੰ ਹੀ ਚੋਰ ਜ਼ਿਆਦਾ ਟਾਰਗੇਟ ਬਣਾਉਂਦੇ ਆ। ਸੁਨਿਆਰਾ ਕੰਮ ਵੀ ਅੱਗੇ ਜਿਹੜਾ ਕਰਨਾ ਹੈ ਬੜਾ ਮੁਸ਼ਕਲ ਹੋ ਜਾਊਗਾ, ਕਿਉਂਕਿ ਜਿਹੜਾ ਪ੍ਰਸ਼ਾਸਨ ਹੈ ਇਹ ਕੋਈ ਵੀ ਦੁਕਾਨਦਾਰ ਉਹਨਾਂ ਦਾ ਸਾਥ ਬਹੁਤ ਘੱਟ ਦੇ ਰਹੀ ਆ, ਕਿਉਂਕਿ ਤਾਂ ਦੇ ਤਾਂ ਨਹੀਂ ਦੇ ਰਹੀ ਸਾਥ ਕਿਉਂਕਿ ਇਹਨਾਂ ਕੋਲ ਮੁਲਾਜ਼ਮ ਘੱਟ ਆ, ਇਸ ਕਰਕੇ ਤਾਂ ਨਹੀਂ ਆ ਰਹੇ ਹੈਗੇ। ਸਾਨੂੰ ਬੜੀ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਬਹੁਤ ਦਿੱਕਤ ਆ ਰਹੀ ਇਸ ਚੀਜ਼ ਦੀ।
ਚੋਰੀ ਇਹ ਦੋ ਰਾਤ ਨੂੰ ਦੋ ਵਜੇ ਤੱਕ ਹੋ ਚੁੱਕੀ ਹੈ ਤੇ ਹੁਣ ਸਮਾਂ ਅੱਠ ਵਜੇ ਦੇ ਕਰੀਬ ਹੋ ਚੁੱਕਿਆ ਹੈ। ਕੋਈ ਪੁਲਿਸ ਮੁਲਾਜ਼ਮ ਆਇਆ ਤੁਹਾਡੇ ਕੋਲ?
ਨਹੀਂ ਭਾਜੀ, ਇਹ ਸਵੇਰ ਬਸ ਰਾਤ ਹੀ ਇੱਕ ਮਕੜੇ ਜਿਹੜੇ ਡਿਊਟੀ ਮੈਨੇਜਰ ਸੀਗੇ ਸੁਖਦੇਵ ਜੀ, ਬਸ ਉਹੀ ਆ ਕੇ ਗਏ ਆ। ਉਹ ਵੀ ਕਹਿੰਦੇ ਜਦੋਂ ਸਾਹਿਬ ਆਉਂਗੇ ਵੀ ਅਸੀਂ ਆ ਕੇ ਕਾਰਵਾਈ ਕਰਦੇ ਆ। ਹਜੇ ਤੱਕ ਅੱਠ ਵੱਜ ਕੇ ਕੋਈ ਵੀ ਆਇਆ ਨਹੀਂ ਮੁਲਾਜ਼ਮ, ਨੌ ਵੱਜ ਕੇ ਕੋਈ ਮੁਲਾਜ਼ਮ ਹਜੇ ਤੱਕ ਕੋਈ ਨਹੀਂ ਪਹੁੰਚਿਆ ਹੈਗਾ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਪਰ ਪ੍ਰਸ਼ਾਸਨ ਦਾ ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜਾ ਮੱਕੇ ਇਹ ਚੋਰੀ ਠੱਗੀ ਚੱਲਦੀ ਆ, ਇਹ ਚੋਰ ਆ, ਇਹਨਾਂ ਨੂੰ ਮ- ਮੱਕੇ ਸਖਤ ਸਖਤ ਕਾਰਵਾਈ ਕਰੀ ਜਾਵੇ, ਜਲਦੀ ਜਲਦੀ ਇਸ ਮੱਕੇ ਜਿਹੜੀ ਕਾਂਡ ਹੋਇਆ ਇਹ ਇਹਦੇ 'ਤੇ ਕਾਰਵਾਈ ਕੀਤੀ ਜਾਵੇ।
ਦੁਕਾਨ ਦਾ ਨਾਮ ਕੀ ਹੈ ਜੀ?
ਇਹ ਜੀ ਦੁਕਾਨ ਰਾਜੂ ਜੁਐਲਰ ਦੇ ਨਾਮ 'ਤੇ ਹੈ ਜੀ ਮੇਰੀ।
ਅਤੇ ਹੋਇਆ ਕੀ ਹੈ ਜੀ ਰਾਤ?
ਇਹ ਜੀ ਰਾਤ ਡੇਢ ਕੁ ਵਜੇ ਜੀ ਗਿਆਰਾਂ ਬਾਰਾਂ ਬੰਦੇ ਆਏ ਜੀ, ਉਹਨਾਂ ਨੇ ਦੁਕਾਨ ਦਾ ਸ਼ਟਰ ਤੋੜਿਆ ਔਰ ਮੇਰਾ ਜ- ਨੁਕਸਾਨ ਕਰਿਆ ਜੀ ਉਹਨਾਂ ਨੇ।
ਕਿੰਨਾ ਕੁ ਨੁਕਸਾਨ ਕਰ ਗਿਆ ਤੁਹਾਡਾ?
ਇਹ ਜੀ ਮੇਰਾ ਨੁਕਸਾਨ ਸਵਾ ਕੁ ਲੱਖ ਰੁਪਏ ਦਾ ਨੁਕਸਾਨ ਹੋਇਆ ਜੀ ਮੇਰਾ।
ਕੀ ਕੁਝ ਲੈ ਕੇ ਗਏ ਨੇ?
ਇਹ ਚਾਂਦੀ ਦੀ ਮੂਰਤੀ ਲੈ ਕੇ, ਕੌਲੀ, ਗਲਾਸ, ਚਮਚ, ਯਾਨੀ ਕਿ ਰਿਪੇਅਰ ਦਾ ਸਮਾਨ ਵੀ ਲੈ ਕੇ ਗਏ ਜੀ ਮੇਰਾ, ਯਾਨੀ ਕਿ ਕਾਫੀ ਨੁਕਸਾਨ ਹੋਇਆ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ?
ਇਹ ਜੀ ਮੈਨੂੰ ਫੋਨ ਕਰਿਆ ਗਿਆ ਹੈ ਰਾਤ ਨੂੰ, ਅ, ਮੇਰੇ ਗੁਆਂਢੀਆਂ ਨੇ ਦੱਸਿਆ ਵੀ ਤੁਹਾਡੇ ਸ਼ਟਰ ਓਪਨ ਹੋਏ ਹੋਏ ਆ, ਤਾਂ ਫਿਰ ਅਸੀਂ ਮੈਂ ਰਾਤ ਨੂੰ ਦੇਖਣ ਵਾਸਤੇ ਆਇਆ।
ਜੋ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ ਇਹ?
ਇਹ ਮੈਨੂੰ ਲੱਗਿਆ ਜੀ ਪਤਾ ਡੇਢ ਕੁ ਵਜੇ ਲੱਗਿਆ ਜੀ ਰਾਤ ਪਤਾ।
ਤੇ ਗੁਆਂਢੀ ਕੀ ਕਰਨ ਆਏ ਸੀਗੇ ਉਹਦਾ?
ਇਹ ਗੁਆਂਢੀ ਜੀ ਕੁਛ ਕਰਨ ਨਹੀਂ ਆਏ ਸੀਗੇ, ਅਚਾਨਕ ਉਹਨਾਂ ਨੂੰ ਖੜਕਾ ਸੁਣਿਆ ਜੀ। ਖੜਕਾ ਸੁਣਨ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਦੱਸਿਆ ਵੀ ਤੁਹਾਡੀ ਦੁਕਾਨ 'ਤੇ ਸ਼ਟਰ ਓਪਨ ਹੋ ਰਹੇ ਹੈ, ਵੀ ਤੁਸੀਂ ਆ ਕੇ ਦੇਖੋ।
ਹੂੰ ਹੂੰ
ਤਾਂ ਬਿੱਟੂ ਵੀਰ ਜੀ ਸਾਡੇ ਕਰਿਆਨੇ ਵਾਲੇ ਆ, ਉਹਨਾਂ ਨੇ ਆ ਕੇ ਦੇਖਿਆ, ਤਾਂ ਫਿਰ ਉਹਨਾਂ ਨੇ ਸਾਨੂੰ ਆ ਕੇ ਦੱਸਿਆ, ਫੋਨ ਕਰਿਆ ਮੈਨੂੰ ਉਹਨਾਂ ਨੇ। ਹਾਂਜੀ,
ਹੂੰ ਜਦ ਤੁਸੀਂ ਦੁਕਾਨ ਤੇ ਆਏ ਤੇ ਕਿਸ ਤਰ੍ਹਾਂ ਦੇ ਹਾਲਾਤ ਸੀਗੇ?
ਹਾਲਾਤ ਬੁਰੇ ਹੀ ਸੀਗੇ, ਯਾਨੀ ਕਿ ਸ਼ਟਰ ਚੱਕੇ ਹੋਏ ਸੀਗੇ, ਸਮਾਨ ਖਿੰਡਿਆ ਹੋਇਆ ਸੀਗਾ, ਤਾਂ ਕਾਫੀ ਫੀਲ ਹੋਇਆ, ਨੁਕਸਾਨ ਫੀਲ ਹੋਇਆ।
ਪੁਲਿਸ ਨੂੰ ਜਾਣਕਾਰੀ ਦਿੱਤੀ ਤੁਸੀਂ?
ਪੁਲਿਸ ਨੂੰ ਅਸੀਂ ਜਾਣਕਾਰੀ ਉਸੇ ਟਾਈਮ ਦਿੱਤੀ ਸੀਗੀ, ਤਾਂ ਜਿਹਦੇ ਕਰਕੇ ਫਿਰ ਇੱਥੇ ਪੁਲਿਸ ਵਾਲੇ ਆਏ ਸੀਗੇ, ਉਹਨਾਂ ਨੇ ਸਾਡੀ ਪੁੱਛਗਿੱਛ ਕਰੀ ਹੈ। ਫਿਰ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਅਸੀਂ ਸਵੇਰ ਨੂੰ ਆ ਕੇ ਸਾਰੀ ਗੱਲਬਾਤ ਕਰੂੰਗੇ ਤੁਹਾਡੇ ਨਾਲ।
ਆਪਣੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਦੁਕਾਨ ਤੇ?
ਹਾਂਜੀ, ਸੀਸੀ ਕੈਮਰੇ ਲੱਗੇ ਹੋਏ ਜੀ।
ਉਹਨਾਂ 'ਚ ਕੀ ਆਇਆ ਜੀ?
ਉਹਨਾਂ 'ਚ ਜਿਹੜੀ ਚੋਰਾਂ ਨੇ ਵਾਰਦਾਤ ਕਰੀ ਜੀ, ਉਹ ਸਾਰਾ ਰਿਕਾਰਡ ਹੋਇਆ ਹੋਇਆ ਜੀ, ਲੇਕਿਨ ਉਹਨਾਂ ਦੇ ਚਿਹਰੇ ਵੀ ਆਏ ਹੋਏ ਆ ਸਾਹਮਣੇ, ਲੇਕਿਨ ਹਜੇ ਪਹਿਚਾਣ ਵਿੱਚ ਮੈਂ ਦੇਖੂੰਗਾ ਦਿਨ ਵਿੱਚ, ਹਜੇ ਮੈਨੂੰ ਸਮਝ ਨਹੀਂ ਆ ਰਿਹਾ ਵੀ ਮੈਂ ਕਿਆ ਕਰਾਂ।
ਹੂੰ ਪੁਲਿਸ ਵਾਲੇ ਕੀ ਕਹਿੰਦੇ ਜੀ?
ਪੁਲਿਸ ਵਾਲੇ ਕਹਿੰਦੇ ਵੀ ਦਿਨ ਵਿੱਚ ਅਸੀਂ ਆ ਕੇ ਕਾਰਵਾਈ ਕਰੂੰਗੇ।
ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਪਹੁੰਚੇ ਹੋ ਅੱਜ?
ਦੇਖੋ, ਮੈਂ
ਇਹਦੀ ਲਓ ਜੀ ਮੁੰਡੇ ਦੀ ਬਾਈ।
ਇਹਦੀ ਇਹਦੀ ਰਾੜ ਜੀ।
ਨਾ ਤ- ਮੈਂ ਨਾ ਤਕਰੀਬਨ ਸਾਢੇ ਕੁ ਪੰਜ, ਪੌਣੇ ਛੇ ਵਜੇ ਮੋਬਾਈਲ ਦੇਖਿਆ। ਉਹਦੇ ਵਿੱਚ ਮੈਨੂੰ ਪ- ਦੇਖਿਆ ਮੈਂ ਕਿ ਗੋਗਨਾ ਜੀ ਲਾਈਵ ਹੋਏ ਹੋਏ ਤੇ, ਔਰ ਲਾਈਵ ਹੋ ਦੇਖਿਆ, ਮੈਂ ਦੇਖਿਆ ਵੀ ਗੋਗਨਾ ਜੀ ਦੇ ਸ਼ਟਰ ਦਾ ਦਿਖਾਇਆ ਇਹਨਾਂ ਨੇ ਵੀ ਸ਼ਟਰ ਤੋੜਤਾ। ਉਸ ਤੋਂ ਬਾਅਦ ਨਾਲ ਲੱਗਦੀ ਇਹਨਾਂ ਨੇ ਦਿਖਾਇਆ ਕਿ ਜੇ ਨਾਲ ਰਾਜੂ ਜਿਊਲਰ ਆਪਣੇ, ਉਹ ਵੀ ਬੱਚਾ ਹੈ ਆਪਣਾ, ਔਰ ਉਹਦੇ ਵੀ ਜੋ ਸ਼ਟਰ ਤੋੜਿਆ ਹੋਇਆ ਹੈ। ਔਰ ਜਦੋਂ ਇੱਥੇ ਮੈਂ ਆਇਆ, ਇੱਥੇ ਆ ਕੇ ਪਤਾ ਲੱਗਿਆ ਕਿ ਪਰਮਾਤਮਾ ਦਾ ਸ਼ੁਕਰ ਹੈ ਕਿ ਇਹਨਾਂ ਨੇ ਨਾ ਇੱਥੇ ਸੇਫਟੀ ਵਾਇਰ ਲਗਾਇਆ ਹੋਇਆ ਹੈ, ਸਕੂਟਰ ਉਹ ਵੱਜਿਆ, ਪਰ ਉਸ ਤੋਂ ਪਹਿਲਾਂ ਉਹਨਾਂ ਨੇ ਚੋਰੀ ਕੀਤੀ ਹੈ ਰਾਜੂ ਦੇ। ਰਾਜੂ ਦਾ ਜੋ ਵੀ ਡਿਸਪਲੇ ਵਾਲਾ ਚਾਂਦੀ ਦਾ ਸਮਾਨ, ਤਕਰੀਬਨ ਮੋਸਟਲੀ ਸੁਨਿਆਰ ਬਾਹਰੇ ਰੱਖ ਜਾਂਦੇ ਆ, ਔਰ ਉਹਦਾ ਵਿਚਾਰੇ ਦਾ ਖਾਸਾ ਨੁਕਸਾਨ ਹੋ ਗਿਆ ਚਾਂਦੀ ਦਾ, ਔਰ ਆਰਟੀਫਿਸ਼ਲ ਵੀ ਚੱਕ ਲਏ ਗਏ ਹੈ, ਨਗ ਵਗੈਰਾ ਸੀਗੇ ਉਹਦੇ, ਉਹ ਵੀ ਚੱਕ ਲਏ ਗਏ ਹੈ। ਔਰ ਮੈਂ ਤਾਂ ਦੇਖੋ ਇਹ ਕਹੂੰਗਾ ਕਿ ਜੋ ਇਹ ਬੰਦੇ ਤਕਰੀਬਨ ਨੌ ਜਾਂ ਦਸ ਬੰਦੇ ਕੈਮਰੇ ਦੇ ਵਿੱਚ ਆਉਂਦੇ ਆ, ਮੈਨੂੰ ਨਹੀਂ ਲੱਗਦਾ ਵੀ ਉਹ ਕੋਈ ਆਪਣੇ ਲੋਕਲ ਹੋਣਗੇ, ਬਾਹਰ ਦੇ ਹੈ, ਪ੍ਰਵਾਸੀ ਮਜ਼ਦੂਰ ਉੱਦਾਂ ਦੇ ਬੰਦੇ। ਪਰ ਉਸ ਤੋਂ ਇਲਾਵਾ ਉਹਨਾਂ ਦੀ ਜੋ ਪਹਿ ਰਹਿਣ ਔਰ ਪਹਿਣ ਦਾ, ਯਾਨੀ ਕਿ ਬੂਟ ਵੀ ਵਧੀਆ ਪਾਏ ਹੋਏ ਹੈ, ਕੱਪੜੇ ਵੀ ਵਧੀਆ ਪਾਏ ਹੋਏ ਹੈ, ਜਿਹੜੇ ਉਹਨਾਂ ਦੇ ਸਿਰ ਢੱਕੇ ਹੋਏ ਆ ਉਹ ਵੀ ਚੰਗੇ ਕੱਪੜਿਆਂ ਨਾਲ ਢੱਕੇ ਹੋਏ ਹੈ। ਔਰ ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਉਸੇ ਟਾਈਮ ਜਦੋਂ ਇਹਨਾਂ ਨੂੰ ਪਤਾ ਲੱਗਿਆ, ਸਾਹਮਣੇ ਇੱਕ ਲੇਡੀਜ਼ ਰਹਿੰਦੇ ਆ ਸਾਡੇ, ਉਹਨਾਂ ਨੇ ਫੋਨ ਕਰਿਆ ਬਿੱਟੂ ਜੀ ਨੂੰ। ਬਿੱਟੂ ਜੀ ਦਾ ਬੇਟਾ ਵੀ ਮੇਰੇ ਖਿਆਲ ਆ ਗਿਆ, ਇਹ ਬੈਠੇ ਆ। ਇਹਨਾਂ ਦੇ ਹੱਥ ਦੇ ਉੱਪਰ ਉਹਨਾਂ ਇੱਕ ਰੋਡ ਜਾਂ ਕੁਝ ਵੀ ਇਹੋ ਜਿਹੀ ਚੀਜ਼ ਮਾਰੀ ਹੈ। ਜਦੋਂ ਇਹ ਹਸਪੀਟਲ ਵੀ ਗਏ ਆ, ਉਸ ਤੋਂ ਬਾਅਦ ਉਹ ਨੱਠ ਗਏ ਦਸ ਗਿਆਰਾਂ ਬੰਦੇ, ਦੁਸਹਿਰਾ ਗਰਾਊਂਡ ਨੂੰ ਹੋ ਕੇ ਗਏ ਆ। ਮੈਂ ਪ੍ਰਸ਼ਾਸਨ ਨੂੰ ਇਹ ਕਹੂੰਗਾ ਵੀ ਅੱਜ ਬਚ ਗਏ ਆ, ਔਰ ਉਸ ਤੋਂ ਬਾਅਦ ਸੌ ਨੰਬਰ ਤੇ ਕਾਲ ਲੱਗੀ ਨਹੀਂ ਹੈ, ਕੋਈ ਚੱਕੀ ਨਹੀਂ ਉਹਨਾਂ ਨੇ।
ਠੀਕ ਹੈ। ਹਰ ਉਸ ਤੋਂ ਬਾਅਦ ਜਦੋਂ ਵੀ ਉਰੇ ਕੋਈ ਆਂਦਾ ਹੈ, ਅਸੀਂ ਤਾਂ ਇਹੀ ਕਹੂੰਗੇ ਪ੍ਰਸ਼ਾਸਨ ਨੂੰ ਔਰ ਖਾਸ ਕਰਕੇ ਜੋ ਇੱਥੇ ਦੇ ਮੁਖੀ ਹੈਗੇ ਹੈ ਪੁਲਿਸ ਦੇ, ਕਿ ਆ ਕੇ ਇੱਥੇ ਆ ਕੇ ਦੇਖੋ ਵੀ ਜੋ ਵੀ ਨੁਕਸਾਨ ਹੋਇਆ ਉਸ ਦੇ ਬਾਰੇ ਮ- ਕਮ ਸੇ ਕਮ ਕਾਰਵਾਈ ਤਾਂ ਕਰੋ, ਹੋਰ ਨਹੀਂ ਕੁਝ, ਤਾਂ ਕਿ ਇਹ ਜਿਹੇ ਜੋ ਅੱਗੇ ਨੂੰ ਭਿਆਨਕ ਹਾਦਸੇ ਹੋ ਰਹੇ ਆ ਸਾਡੇ ਜਵੈਲਰੀ ਆ, ਸਾਡੇ ਐਸੋਸੀਏਸ਼ਨ ਦੇ ਨਾਲ, ਉਹ ਤਾਂ ਹਟ ਘਟਣ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸੋਨਾ ਹਰ ਚਾਂਦੀ ਤਾਂ ਅਸਮਾਨ ਨੂੰ ਛੂਹ ਰਿਹਾ। ਪਹਿਲਾਂ ਹੀ ਲੋਕੀ ਕੰਮਕਾਰ ਘੱਟ ਹੈ ਬਹੁਤ, ਪਰ ਐਦਾਂ ਦੇ ਜਦੋਂ ਸੱਟਾਂ ਵੱਜਦੀਆਂ, ਉਹਦੇ ਨਾਲ ਤਾਂ ਬੰਦਾ ਉੱਠ ਨਹੀਂ ਸਕਦਾ ਕਦੇ ਵੀ। ਸੋ ਮੈਂ ਤਾਂ ਤੁਹਾਨੂੰ ਅਰੁਣ ਜੀ ਇਹੀ ਕਹੂੰਗਾ ਕਿ ਜੋ ਵੀ ਐਦਾਂ ਦੇ ਹੈ, ਕਿਉਂਕਿ ਅੱਜ ਤੋਂ ਤਕਰੀਬਨ ਦੋ ਮਹੀਨੇ ਪਹਿਲਾਂ ਮੇਰੇ ਭਤੀਜੇ ਦੇ ਘਰ ਚੋਰੀ ਹੋਈ ਹੈ, ਖੁਦ ਪੁਲਿਸ ਦੇ ਵਿੱਚ ਹੈ। ਪੁਲਿਸ ਪ੍ਰਸ਼ਾਸਨ ਨੇ ਉੱਥੇ ਨਹੀਂ ਕੁਝ ਕਰ ਸਕੇ, ਅੱਜ ਤੱਕ ਨਹੀਂ ਪਤਾ ਲੱਗਿਆ ਵੀ ਕੌਣ ਚੋਰ ਤੇ ਕੌਣ ਨਹੀਂ। ਇੱਕ ਪੁਲਿਸ ਵਾਲੇ ਦੇ ਘਰ ਚੋਰੀ ਹੋਈ ਹੋਵੇ, ਹਰ ਬੰਦੇ ਵੀ ਦਿਖਦੇ ਹੋਣ, ਉਹ ਨਹੀਂ ਪਕੜ ਹੋਏ। ਉਸ ਤੋਂ ਪੰਦਰਾਂ ਕੁ ਦਿਨ ਬਾਅਦ ਵਾਰਡ ਨੰਬਰ ਸਤਾਰਾਂ ਦੇ ਵਿੱਚ ਇੱਕ ਲੇਡੀਜ਼ ਦੀਆਂ ਚੰਗੀ ਭਲੀ ਜਾ ਰਹੀ ਵਿਚਾਰੀ ਦੀ ਵਾਲੀਆਂ ਖੋਹ ਕੇ ਲੈ ਗਏ, ਅੱਜ ਤੱਕ ਨਹੀਂ ਪਤਾ ਲੱਗਿਆ। ਇਹਦਾ ਮਤਲਬ ਜੋ ਵੀ ਇਹ ਹੋ ਰਿਹਾ ਇੱਥੇ ਬਹੁਤ ਭਿਆਨਕ ਹਾਦਸੇ ਹੋ ਰਹੇ ਆ। ਐਦਾਂ ਦੇ ਨਕੇਲ ਪਾਉਣ ਖਾਤਰ ਮੈਂ ਇਹ ਕਹੂੰਗਾ ਵੀ ਪੁਲਿਸ ਜੋ ਸਾਡੇ ਹੈੱਡ ਦੇ ਹੈ, ਉਹਨਾਂ ਨੂੰ ਇਸ ਤੇ ਕਾਰਵਾਈ ਜ਼ਰੂਰ ਕਰਨੀ ਚਾਹੀਦੀ ਹੈ।
ਤੁਸੀਂ ਵੀ ਪਹੁੰਚੇ ਹੋ ਦੁਕਾਨ ਦੇ ਵਿੱਚ ਤੇ ਫਿਰ ਰਾਤ ਦੋ ਵਜੇ ਸਵਰਨਕਾਰ ਬਰਾਦਰੀ ਨੂੰ ਹੀ ਜਿਹੜਾ ਨਿਸ਼ਾਨਾ ਬਣਾਇਆ ਗਿਆ। ਸਰ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਬਹੁਤ ਹੀ ਪਹਿਲੇ ਤਾਂ ਗੱਲ ਹੈ ਵੀ ਮਾੜੀ ਗੱਲ ਹੈ। ਅੱਜ ਕੱਲ੍ਹ ਇੰਨੀ ਮਹਿੰਗਾਈ ਦੇ ਦੌਰ ਦੇ ਵਿੱਚ ਪਤਾ ਨਹੀਂ ਕਿੱਦਾਂ ਲੋਕੀ ਗੁਜ਼ਾਰਾ ਕਰਦੇ ਆ, ਕਿਸ ਤਰ੍ਹਾਂ ਆਪਣਾ ਕਾਰੋਬਾਰ ਕਰਦੇ ਆ। ਚੋਰ ਜਿਹੜੇ ਹੈਗੇ ਆ, ਜਿਸ ਤਰ੍ਹਾਂ ਕੈਮਰੇ 'ਚ ਦੇਖਿਆ, ਦਸ ਬਾਰਾਂ ਦੀ ਤਾਦਾਦ ਵਿੱਚ ਸੀਗੇ, ਤਕਰੀਬਨ ਸਾਰੇ ਐਸੇ ਬੰਦੇ ਲੱਗਦੇ ਸੀ ਜਿਵੇਂ ਯੰਗ ਨੌਜਵਾਨ। ਤੋ ਇਹਨਾਂ ਦੇ ਪ੍ਰਤੀ ਮੇਰਾ ਖਿਆਲ ਆ ਵੀ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਐਸਾ ਕੰਮ ਕਰਨਾ ਚਾਹੀਦਾ ਕਿ ਰਾਤ ਨੂੰ ਬਕਾਇਦਾ ਗਸ਼ਤ ਕਰਨੀ ਚਾਹੀਦੀ ਹੈ। ਪਹਿਲੇ ਵੀ ਸਾਡੀ ਕਈ ਵਾਰੀ ਮੀਟਿੰਗਾਂ ਹੋਈਆਂ। ਜਦੋਂ ਕਦੇ ਪੁਲਿਸ ਕੋਲ ਜਾਂਦੇ ਹਾਂ ਅਸੀਂ, ਪੁਲਿਸ ਉਲਟਾ ਸਾਨੂੰ ਕਹਿ ਦਿੰਦੇ ਆ ਵੀ ਤੁਸੀਂ ਆਪਣੇ ਗਾਰਡ ਰੱਖ ਲਓ, ਆਪਣੀ ਸਿਕਿਉਰਿਟੀ ਰੱਖ ਲਓ। ਵੀ ਇਸ ਤਰ੍ਹਾਂ ਕਿਸ ਤਰ੍ਹਾਂ ਚੱਲੇਗਾ? ਜਿਹੜਾ ਕੰਮ ਪ੍ਰਸ਼ਾਸਨ ਦਾ ਉਹ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ। ਲੋਕਾਂ ਦੀ ਬਿਲਕੁਲ ਵੀ ਦੇਖੋ ਆਪਣੀ ਜਾਨ ਮਾਲ ਦੇ ਕੋਈ ਰੱਖਿਆ ਹੀ ਨਹੀਂ, ਐਸਾ ਹਾਲ ਚੱਲ ਰਿਹਾ ਪੰਜਾਬ ਦੇ ਵਿੱਚ। ਇਹਨਾਂ ਦਿਨਾਂ ਦੇ ਵਿੱਚ ਖਾਸ ਤੌਰ 'ਤੇ ਧੁੰਦ ਹੁੰਦੀ ਹੈ, ਸਰਦੀ ਦਾ ਟਾਈਮ ਹੈ, ਇਹਨਾਂ ਦਿਨਾਂ 'ਚ ਤਾਂ ਬਹੁਤ ਜ਼ਿਆਦਾ ਖਤਰਾ ਹੈ। ਇਹਦੇ ਨਾਲ ਇੰਨੇ ਸਹਿਮ ਗਏ ਦੁਕਾਨਦਾਰ, ਮੈਂ ਦੇਖ ਰਿਹਾ ਜਿੰਨੇ ਵੀ ਨਾਲ ਦੇ ਆ। ਰਾਤੀ ਜੋ ਨਾਲ ਦਾ ਦੁਕਾਨਦਾਰ ਸੀਗੇ ਬਿੱਟੂ ਜੀ, ਉਹਨਾਂ ਦਾ ਬੇਟਾ ਕਰਿਆਨੇ ਦੀ ਦੁਕਾਨ ਹੈ, ਵਧੀਆ ਬੰਦੇ ਸ਼ਹਿਰ ਦੇ, ਉਹਨਾਂ ਨੂੰ ਕਿਤੇ ਕਿਸੇ ਨੇ ਫੋਨ ਕਰਤਾ, ਉਹ ਆਇਆ, ਉਹਦੇ ਵਿਚਾਰੇ ਦੇ ਸੱਟ ਮਾਰ ਕੇ ਲੰਘ ਗਏ। ਸ਼ਰੇਆਮ ਦੇਖੋ ਗੁੰਡਾਗਰਦੀ ਹੈ। ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਗਸ਼ਤ ਵਧਾਉਣੀ ਚਾਹੀਦੀ ਹੈ, ਐਸ ਐਸ ਪੀ ਮੋਹਾਲੀ ਨੂੰ ਸਪੈਸ਼ਲ, ਜੇ ਕੋਈ ਗ- ਨਫਰੀ ਘੱਟ ਹੈ ਪੁਲਿਸ ਦੀ, ਉਹ ਥੋੜ੍ਹੇ ਬਹੁਤੇ ਪ੍ਰੋਵਾਈਡ ਕਰ ਦੇਣਾ ਆਰਜੀ ਤੌਰ 'ਤੇ, ਅਤੇ ਸ਼ਹਿਰ ਦੇ ਵਿੱਚ ਬਾਜ਼ਾਰ ਦੇ ਵਿੱਚ ਗਸ਼ਤ ਤਕਰੀਬਨ ਖਾਸ ਕਰਕੇ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਬਹੁਤ ਜ਼ਰੂਰੀ ਹੈ।
ਨਾਮ ਕੀ ਹੈ ਤੇ ਜਦੋਂ ਤੁਸੀਂ ਇਹ ਦੁਕਾਨ ਦਾ ਤੁਹਾਨੂੰ ਜਾਣਕਾਰੀ ਮਿਲੀ ਹੈ ਵੀ ਸ਼ਟਰ ਪੁੱਟ ਹੋ ਰਿਹਾ, ਤੁਸੀਂ ਇੱਥੇ ਪਹੁੰਚੇ ਤੇ ਕਿੰਨੇ ਕੁ ਲੋਕ ਸੀਗੇ ਉਹ?
ਭਾਜੀ, ਮੈਂ ਸਵੇਰੇ ਆਇਆ ਪਾ ਮੈਂ ਸੁੱਤਾ ਪਿਆ ਸੀਗਾ ਪਹਿਲਾਂ ਆਪਣਾ ਆਪਣਾ ਫਾਦਰ ਕਹਿੰਦੇ ਚੋਰੀ ਹੋ ਗਈ ਆਪਣੀ ਦੁਕਾਨ ਤੇ ਨਾ। ਮੈਂ ਨਾਲ ਦੀ ਨਾਲ ਉੱਠਿਆ ਆਪਣਾ, ਇੱਕ ਛੋਟੀ ਰਾੜ ਪਈ ਸੀਗੀ, ਮੈਂ ਇੱਕ ਦੋ ਬੰਦਾ ਹੋਣਾ ਆਪਾਂ ਖਦੇੜ ਦੂੰਗਾ, ਅਮਲੀ ਹੋਣਾ, ਕੋਈ ਹੋਰ ਬੰਦਾ ਹੋਣਾ, ਆਪਾਂ ਨੂੰ ਕਿਆ ਪਤਾ। ਮੈਂ ਔਰ ਇੱਕ ਦਿਨ ਆਇਆ, ਫਾਦਰ ਸਾਹਿਬ ਨੇ ਪਿੱਛੇ ਸਾਧਨ ਕੋਲ ਐਕਟਿਵਾ ਲਾਈ ਵੀ। ਉਹਦੇ ਬਾਅਦ ਮੈਂ ਇੱਧਰ ਨੂੰ ਆਇਆ ਜਦ ਪਹਿਲਾਂ ਦੋ ਤਿੰਨ ਬੰਦੇ ਉੱਧਰ ਸੀਗੇ, ਸੱਤ ਦੇ ਅੱਠ ਬੰਦੇ ਪੂਰੇ ਹਥਿਆਰਾਂ ਨਾਲ, ਪੂਰੇ ਦਾਤ ਦੇ, ਕਿਰਪਾਨਾਂ, ਡੰਡੇ ਸਭ ਸੀਗਾ ਉਹਨਾਂ ਕੋਲ। ਠੀਕ ਹੈ, ਮੇਰੇ ਨਾਲ ਹੱਥੋਂ ਪਾਈ ਵੀ ਹੋਏ ਬੰਦੇ। ਜਦ ਉਹ ਦੁਕਾਨ ਕੋਲ ਉਰੇ ਉਰੇ ਡੰਡਾ ਮਾਰੀ, ਮੇਰੇ ਡੰਡਾ ਵੱਜਿਆ, ਚਲੋ ਮੈਂ ਵੀ ਛੱਡਿਆ ਉਹਨਾਂ ਦੋ ਚਾਰ ਛੱਡਿਆ। ਜਦ ਭੱਜੇ ਬੰਦੇ ਉਹ ਹੁਣ ਪੂਰੇ ਲੈ ਸੀਗੇ ਬੰਦੇ, ਪੂਰੇ ਸਪੋਰਟਸ ਬੂਟ ਪਾਏ ਹੋਏ ਆ, ਫੇਸ ਕਵਰ ਕਰੇ ਹੋਏ, ਸਭ ਕੁਝ ਸੀਗਾ ਆਪਣਾ। ਸਵੇਰ ਦੀ ਗੱਲ ਹੈ ਜੀ, ਦੋ ਸਵਾ ਦੋ ਦੀ ਗੱਲ ਹੈ ਜੀ। ਸਾਰੇ ਬੰਦੇ ਸ਼ਹਿਰ ਰੋਡ ਕੰਨੀ ਨੂੰ ਭੱਜੇ ਜੀ।
ਜਦ ਉਹਨਾਂ ਨੇ ਤੁਹਾਡੇ ਤੇ ਹਮਲਾ ਕੀਤਾ, ਫਿਰ ਉਸ ਤੋਂ ਬਾਅਦ ਕੀ ਹੋਇਆ?
ਉਹਦੇ ਬਾਅਦ ਕੁਛ ਨਹੀਂ, ਭੱਜ ਗਈ ਉਹ। ਦੋ ਉੱਧਰੋਂ ਭੱਜੇ, ਚਾਰ ਉੱਧਰੋਂ, ਜੇ ਦਸ ਬਾਰਾਂ ਬੰਦੇ ਸੀਗੇ ਆਪਣਾ। ਮੈਨੂੰ ਲੱਗਾ ਇੱਕ ਦੋ ਬੰਦਾ ਹੋਣਾ, ਮੈਂ ਇਕੱਲਾ ਸੀਗਾ ਉਰੇ ਆਪਣਾ।
ਹੂੰ ਫਿਰ ਤੁਸੀਂ ਰੌਲਾ ਪਾਇਆ ਜੀ ਲੋਕਾਂ
ਰੌਲਾ ਪਾਇਆ, ਚਾਚੀ ਨੂੰ ਫੋਨ ਕਰਿਆ, ਉੱਧਰ ਫੋਨ ਕਰਿਆ, ਤਾਂ ਬੰਦੇ ਆਏ ਉੱਠ ਕੇ ਆਪਣਾ। ਉਹਦੇ ਬਾਅਦ ਆਪਣਾ ਸਾਰੇ ਹਸਪੀਟਲ ਗਿਆ, ਕੋਈ ਬੰਦਾ ਨਹੀਂ ਤਾਂ ਉੱਥੇ ਆਪਣਾ, ਕੋਈ ਡਾਕਟਰ ਨਹੀਂ ਸੀਗਾ ਆਪਣਾ।
ਫਿਰ ਤੁਸੀਂ ਹਸਪੀਟਲ 'ਚ ਗਏ? ਹਸਪੀਟਲ ਕੋਈ ਡਾਕਟਰ ਨਹੀਂ ਸੀਗਾ?
ਕੋਈ ਡਾਕਟਰ ਨਹੀਂ ਤਾਂ ਕੁਛ ਨਹੀਂ ਤਾਂ ਜੀ ਇੱਥੇ। ਘਰ ਤੇ ਪੱਟੀ ਬੰਨ ਗਿਆ ਦੇਖੋ।
ਅੱਛਾ ਜੀ, ਚੋਟ ਲੱਗੀ ਹੈ।
ਔਰ ਡੰਡਾ ਮਾਰ ਗਿਆ ਫਿਰ, ਸੱਬਲੇ ਮਾਰ ਗਿਆ ਨਾ ਪੂਰੀ, ਉਹ ਕੱਢ ਕੇ ਮਾਰ ਕੇ ਸੱਬਲ ਸਾਲੇ। ਦਾਤ ਪਹਿਲਾਂ ਦਾਤ ਲੱਗੇ ਮਾਰਨ, ਮੈਂ ਪਿੱਛੇ ਹਟ ਗਿਆ, ਫਿਰ ਡੰਡਾ ਮਾਰ ਗਿਆ।